ਦੇ ਹਲਕੇ ਦੇ ਵਿੱਚੋਂ ਬਹੁਤ ਅੱਛਾ ਰਿਸਪੌਂਸ ਹੈ। ਈਵਨ ਮਹਾਰਾਣੀ ਪਰਨੀਤ ਕੌਰ ਲੋਕ ਸਭਾ ਹਲਕਾ ਸਾਰਾ ਹੀ ਜਿੱਤ ਰਹੇ ਨੇ।
ਹਾਂਜੀ।
ਤੇ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਨੂੰ ਬਹੁਤ ਸਹਿਯੋਗ ਮਿਲ ਰਿਹਾ ਤੇ ਉਮੀਦ ਕਰਦੇ ਹਾਂ ਕਿ ਅਸੀਂ ਇਹ ਸੀਟ ਕੱਢ ਕੇ ਸੰਸਦ 'ਚ ਜਾਵਾਂਗੇ ਤੇ ਮਹਾਰਾਣੀ ਪਰਨੀਤ ਕੌਰ ਪੰਜਾਬ ਨੂੰ ਜਿਹੜਾ ਅਗਵਾਈ ਕਰਨਗੇ ਪੰਜਾਬ ਦੀ।
ਹੁਣ ਤੱਕ ਕਿੰਨੇ ਕੁ ਪਿੰਡਾਂ ਦਾ ਦੌਰਾ ਤੁਸੀਂ ਕਰ ਚੁੱਕੇ ਹੋ?
ਮੈਂ ਤਕਰੀਬਨ ਵੀਹ ਪਿੰਡਾਂ ਦੇ ਵਿੱਚ ਜਾ ਕੇ ਆ ਰਿਹਾ ਤੇ ਸਾਰੇ ਬਹੁਤ ਸੋਹਣਾ ਰਿਸਪੌਂਸ ਹੈ ਤੇ ਲੋਕ ਬੜੇ ਦਿਲ ਦਿਲ ਤੋਂ ਬੀਜੇਪੀ ਦੇ ਨਾਲ ਐਤਕੀ ਸਹਿਯੋਗ ਕਰ ਰਹੇ ਨੇ।
ਤੇ ਕਿੰਨੇ ਕੁ ਪਰਸੈਂਟ ਵੋਟ ਪੋਲ ਹੋਣ ਦੀ ਤੁਹਾਨੂੰ ਸੰਭਾਵਨਾ ਲੱਗ ਰਹੀ ਹੈ ਆਪਣੇ ਹਲਕੇ ਦੀ?
ਥੋੜ੍ਹਾ ਜਿਹਾ ਮੌਸਮ ਦਾ ਤਾਂ ਇਫੈਕਟ ਰਹੇਗਾ, ਗਰਮੀ ਜ਼ਿਆਦਾ ਹੈ, ਪਰ ਫਿਰ ਵੀ ਅੱਛੀ ਵੋਟ ਭੁਗਤ ਜੂਗੀ।
ਜੇਕਰ ਲੋਕ ਸਭਾ ਹਲਕੇ ਪਟਿਆਲੇ ਤੋਂ ਮਹਾਰਾਣੀ ਪਰਨੀਤ ਕੌਰ ਜਿੱਤ ਹਾਸਲ ਕਰਦੇ ਨੇ ਤਾਂ ਤੁਸੀਂ ਕੀ ਚਾਹੁੰਦੇ ਹੋ ਵੀ ਤੁਸੀਂ ਕਿਹੜੇ ਇੱਥੋਂ ਦੇ ਜਿਹੜੇ ਵਾਅਦੇ ਆਪਣੇ ਨਾਲ ਪੂਰੇ ਕਰਾਉਣੇ ਚਾਹੋਗੇ?
ਦੇਖੋ ਜੀ, ਬਹੁਤ ਡਿਵੈਲਪਮੈਂਟ ਬਾਕੀ ਹੈ, ਜਿਸ ਤਰ੍ਹਾਂ ਕਿ ਪਾਣੀ ਦੀਆਂ ਸਮੱਸਿਆਵਾਂ ਨੇ, ਪਿੰਡਾਂ ਦੇ ਵਿੱਚ ਸੀਵਰੇਜ ਦੀ ਸਮੱਸਿਆ ਹੈ, ਗਰੀਬ ਲੋਕਾਂ ਦੇ ਲਈ ਘਰ ਨਹੀਂ ਹੈਗੇ, ਤਾਂ ਅਸੀਂ ਮੋਦੀ ਸਰਕਾਰ ਦੀਆਂ ਜੋ ਵੀ ਸਕੀਮਾਂ ਹੈਗੀਆਂ ਉਹਨਾਂ ਨੂੰ ਅਸੀਂ ਇੱਥੇ ਲਿਆਵਾਂਗੇ ਤੇ ਪਿੰਡਾਂ ਦੇ ਡਿਵੈਲਪਮੈਂਟ ਦੇ ਵਿੱਚ ਸਹਿਯੋਗ ਕਰਾਂਗੇ। ਮੇਨ ਤੌਰ 'ਤੇ ਜਿਹੜਾ ਗਰੀਬ ਤਬਕਾ ਹੈ, ਉਹਨਾਂ ਲਈ ਜਿਹੜੀ ਯੋਜਨਾ ਘਰ ਦੀ, ਘਰ ਬਣਾ ਕੇ ਦੇ ਰਹੀ ਹੈ ਮੋਦੀ ਸਰਕਾਰ। ਪਿਛਲੀ ਟਰਮ ਦੇ ਵਿੱਚ ਉਹਨਾਂ ਨੇ ਤਿੰਨ ਕਰੋੜ ਤੋਂ ਵੱਧ ਘਰ ਬਣਾਏ ਸੀਗੇ। ਇਸ ਵਾਰ ਵੀ ਉਹਨਾਂ ਦੀ ਇਹ ਹੈ ਵੀ ਦੁੱਗਣੇ ਘਰ ਬਣਾਏ ਜਾਣਗੇ, ਤਾਂ ਅਸੀਂ ਸੋਚਦੇ ਹਾਂ ਵੀ ਸਾਡੇ ਹਲਕੇ ਦੇ ਜੋ ਗਰੀਬ ਪਰਿਵਾਰ ਹੈਗੇ ਆ, ਉਹਨਾਂ ਨੂੰ ਅਸੀਂ ਘਰ ਬਣਵਾ ਕੇ ਦੇ ਸਕੀਏ, ਪਾਣੀ ਦੀ ਜਿਹੜੀਆਂ ਪਿੰਡਾਂ 'ਚ ਸਮੱਸਿਆਵਾਂ ਨੇ ਉਹ ਦੂਰ ਕਰ ਸਕੀਏ ਤੇ ਉਮੀਦ ਕਰਦੇ ਹਾਂ ਕਿ ਜੇ ਸਾਡੀ ਸਰਕਾਰ ਦੁਬਾਰੇ ਆਈ ਤਾਂ ਅਸੀਂ ਇਹ ਮਸਲੇ ਹੱਲ ਕਰਾਂਗੇ।
ਆਪਦੇ ਲੋਕਾਂ ਤੱਕ ਨਹੀਂ ਪਹੁੰਚ ਪਾਉਂਦੀਆਂ, ਉਹਨਾਂ ਵਾਸਤੇ ਵੀ ਕੋਈ ਅਲੱਗ ਪ੍ਰੋਜੈਕਟ ਤੁਸੀਂ ਸਟਾਰਟ ਕਰੋਗੇ ਜਾਂ ਕਿਸ ਤਰ੍ਹਾਂ ਲੋਕਾਂ ਨੂੰ ਪਤਾ ਲੱਗ ਸਕੇ?
ਹਾਂਜੀ, ਅਸੀਂ ਤਕਰੀਬਨ ਜਿਹੜਾ ਬਲਾਕ ਲੈਵਲ ਤੇ ਆਫਿਸ ਖੋਲਾਂਗੇ ਲੋਕਾਂ ਦੀ ਹੈਲਪ ਲਈ, ਤਾਂ ਕਿ ਆਯੁਸ਼ਮਾਨ ਕਾਰਡ ਜਾਂ ਬਹੁਤ ਸਾਰੇ ਜਿਹੜੇ ਪੰਜ ਏਕੜ ਤੋਂ ਘੱਟ ਕਿਸਾਨ ਹੈ, ਉਹਨਾਂ ਦੇ ਜਿਹੜੀ ਸਨਮਾਨ ਨਿਧੀ ਯੋਜਨਾ ਦੇ ਵਿੱਚ ਰਜਿਸਟ੍ਰੇਸ਼ਨ ਹੈ ਉਹ ਕਰਵਾਵਾਂਗੇ। ਆਯੁਸ਼ਮਾਨ ਕਾਰਡ ਬਣਵਾਉਣ ਵਾਲੇ ਬਹੁਤ ਬ- ਲੋਕਾਂ ਦੇ ਪਏ ਆ ਜਿਨ੍ਹਾਂ ਨੂੰ ਪਤਾ ਨਹੀਂ ਆਯੁਸ਼ਮਾਨ ਕਾਰਡ ਪੰਜ ਲੱਖ ਦਾ ਬੀਮਾ ਸਰਕਾਰ ਫ੍ਰੀ ਦੇ ਵਿੱਚ ਦੇ ਰਹੀ ਹੈ। ਤਾਂ ਇਹ 'ਚ ਬਹੁਤ ਕੁਝ ਹੈਗਾ ਸੈਂਟਰ ਤੋਂ ਜਿਹੜਾ ਆਪਾਂ ਨੂੰ ਮਿਲਦਾ ਤੇ ਆਪਾਂ ਨੂੰ ਪਤਾ ਨਹੀਂ। ਸਿਲੰਡਰ ਵਗੈਰਾ ਹੈਗੇ ਆ ਪ- ਗਰੀਬ ਪਰਿਵਾਰਾਂ ਲਈ, ਉਹ ਵੀ ਅਸੀਂ ਅਰੇਂਜ ਕਰਵਾ ਕੇ ਦਿਆਂਗੇ।
ਠੀਕ ਹੈ।